ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ। ਆਗਿਆ ਹੀ ਤੇ ਸਭ ਕਿਛ ਹੋਆ, ਔਰ ਕਿਆ ਜਾਣੈ ਗਿਆਨਾ। ਭੂਲ ਚੁਕ ਆਪਣਾ ਬਾਰਿਕ ਬਖਸ਼ਿਆ, ਪਾਰਬ੍ਰਹਮ ਭਗਵਾਨਾ। ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲਿਆ। ਕਾਟਿਆ ਰੋਗ ਮਹਾ ਸੁਖ ਪਾਇਆ, ਹਰਿ ਅੰਮ੍ਰਿਤ ਮੁਖ ਨਾਮ ਦੀਆ। ਰਹਾਉ। ਅਨਕ ਪਾਪ ਮੇਰੇ ਪਰਹਰਿਆ, ਬੰਧਨ ਕਾਟੇ ਮੁਕਤ ਭਏ। ਅੰਧਕੂਪ ਮਹਾ ਘੋਰ ਤੇ ਬਾਹ ਪਕੜ ਗੁਰ ਕਾਢ ਲਿਏ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਣ ਹਾਰੇ। ਐਸੀ ਦਾਤ ਮੇ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਨਾ ਸਰਣ ਪਿਆ ਨਾਨਕ ਸੋਹਿਲਾ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਣ ਪਿਆ ਨਾਨਕ ਸੋਹਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਛ ਹੋਰ ਨਹੀਂ ਕਿਛ ਆਹਿ ਨ ਮੋਰਾ। ਅਵਸਰ ਲਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਕਾਫੀ ਸਮੇਂ ਤੋਂ ਵਿਸ਼ਰਾਮ ਹੈ, ਤੋ ਆਸਾ ਰਾਗ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਆਸਾ ਰਾਗ ਦਾ ਅਠਤਾਲੀ ਨੰਬਰ ਲੜੀਵਾਰ ਸ਼ਬਦ ਤੇ ਗੁਰੂ ਅਰਜਨ ਦੇਵ ਜੀ ਦਾ ਅੱਠਵਾਂ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਤਿਰਾਸੀ ਅੰਗ ਤੇ ਸੁਸ਼ੋਭਿਤ ਹੈ। ਆਓ ਪਹਿਲਾਂ ਕੇਂਦਰੀ ਭਾਵਨਾ ਜੁੜਨਾ ਕਰੀਏ। ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲਿਆ। ਕਹਿੰਦੇ ਮੇਰਾ ਸਤਿਗੁਰੂ ਬਹੁਤ ਦਿਆਲੂ ਹੈ, ਬਹੁਤ ਕਿਰਪਾਲੂ ਹੈ। ਸਤਿਗੁਰ ਮੇਰਾ ਸਦਾ ਹਮੇਸ਼ਾ ਤੋਂ ਦਿਆਲੂ ਦਿਆਲੂ ਹੈ। ਉਹ ਅਵਿਨਾਸੀ ਪੁਰਖ ਹੈ। ਉਹ ਦਿਆਲਤਾ ਨਾ ਕਰੇ ਨਾ, ਜਿੰਨੇ ਇੰਨੇ ਸਾਡੇ 'ਚ ਗੁਣ ਨਹੀਂ ਜਿੰਨੇ ਔਗਣ ਨਿਕਲਣਗੇ। ਗੁਣ ਨਹੀਂ ਚਿਤਾਰਦਾ, ਇਸ ਤੇ ਦਿਆਲਤਾ ਕਰਦਾ ਹੈ, ਬਖਸ਼ਦਾ। ਮੋਹਿ ਦੀਨ, ਮੈਨੂੰ ਗਰੀਬ ਨੂੰ, ਨਿਮਾਣੇ ਜਿਹੇ ਨੂੰ ਰਾਖ ਲਿਆ, ਮੇਰੀ ਇੱਜ਼ਤ ਰੱਖਣੀ ਕੀਤੀ ਹੈ। ਕੀ ਕੀਤੀ ਹੈ? ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦੀਆ। ਰਹਾਉ। ਕਾਟਿਆ ਰੋਗ, ਜਿਹੜੇ ਰੋਗ ਹੈ ਜੰਮਣ ਮਰਨ ਦਾ ਜਿਹੜਾ ਰੋਗ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ, ਹਉਮੈ ਰੂਪੀ ਰੋਗ, ਪੰਜ ਚੋਰਾਂ ਵਿਕਾਰਾਂ ਰੂਪੀ ਰੋਗ ਮੇਰੇ ਸਾਰੇ ਕੱਟੇ ਆ, ਪਰਹਰਿਆ, ਦੂਰ ਕਰ ਦਿੱਤੇ। ਬੰਧਨ ਕਾਟਿਆ ਰੋਗ ਮਹਾ ਸੁਖ ਪਾਇਆ, ਤੇ ਰੋਗ ਕੱਟ ਕੇ ਮੈਨੂੰ ਆਨੰਦ ਦੇ ਦਿੱਤਾ, ਆਨੰਦ ਮਿਲ ਗਿਆ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣੇ।
ਮੇਰੇ ਗੁਰੂ ਪਾਸੋਂ ਮੈਨੂੰ ਇਹ ਆਨੰਦ ਦੀ ਪ੍ਰਾਪਤੀ ਹੋਈ ਹੈ, ਮਹਾ ਸੁੱਖ ਮਿਲਿਆ ਜਿਹੜਾ ਦੁਨੀਆ 'ਚ ਨਹੀਂ ਮਿਲਦਾ। ਸੁੱਖ ਨਹੀਂ ਰੇ ਬਹੁਤ ਧਨ ਖਾਟੇ, ਸੁੱਖ ਨਹੀਂ ਰੇ ਪੇਖੇ ਨਿਰਤ ਨਾਟੇ, ਕਿਸੇ ਤਰ੍ਹਾਂ ਸੁੱਖ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਹਰ ਅੰਮ੍ਰਿਤ ਮੁਖ ਨਾਮ ਦੀਆ, ਮੇਰੇ ਮੁਖ ਦੇ ਵਿੱਚ ਅੰਮ੍ਰਿਤ ਰੂਪੀ ਗਿਆਨ ਰੂਪੀ ਆਪਣੇ ਸ਼ਬਦ ਦਾ ਨਾਮ ਰਸ ਦਾ ਮੇਰੇ ਸਤਿਗੁਰੂ ਨੇ ਅੰਮ੍ਰਿਤ ਬਖਸ਼ਿਸ਼ ਕਰਨਾ ਕੀਤਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਆਗਿਆ ਹੀ ਤੇ ਸਭ ਕਿਛ ਹੁਆ, ਅਵਰ ਕਿਆ ਜਾਣੈ ਗਿਆਨਾ। ਆਗਿਆ ਹੀ ਤੇ ਕਹਿੰਦੇ ਜੋ ਕੁਛ ਜੋ ਕਿਛ ਕੀਆ ਸੋ ਏਕਾ ਵਾਰ, ਕਰ ਕਰ ਵੇਖੈ ਨਦਰ ਨਿਹਾਲ। ਜੋ ਕੁਝ ਕੀਤਾ ਹੈ ਜਾਂ ਹੋ ਰਿਹਾ ਜਾਂ ਹੋਣ ਵਾਲਾ ਹੈ, ਉਹ ਸਾਰਾ ਕੁਝ ਉਸ ਕਰਤੇ ਪੁਰਖ ਅਕਾਲ ਪੁਰਖ ਨੇ ਆਪ ਬਣਾਇਆ, ਆਪ ਰਚਿਆ। ਬਿਧ ਨੇ ਰਚਿਆ ਸੋ ਹੋਈ, ਜੋ ਉਹਨੇ ਰਚਨਾ ਕੀਤਾ ਉਹੀ ਹੋਣਾ ਹੈ। ਆਗਿਆ ਹੀ ਤੇ ਸਭ ਕੁਛ ਹੋਆ, ਆਉਣ ਵਾਲੇ ਸਮੇਂ 'ਚ ਜੋ ਉਹਨੇ ਰਚਿਆ ਹੋਇਆ ਉਹ ਹੋਣਾ ਹੀ ਹੋਣਾ। ਅਵਰ ਕੈ ਜਾਣੈ ਗਿਆਨਾ, ਕਹਿੰਦੇ ਹੋਰ ਕੀ ਹੈ, ਅਵਰ ਕੈ ਹੋਰ ਕੀ ਜਾਣੈ, ਕੀ ਜਾਣ ਸਕਦਾ ਗਿਆਨਾ, ਗਿਆਨ ਦੇ ਨਾਲ ਤੂੰ ਕੀ ਜਾਣ ਸਕਦਾ ਵੀ ਕੀ ਹੋਇਆ, ਕੀ ਹੋਣ ਵਾਲਾ ਹੈ ਤੇ ਕੀ ਹੋ ਸਕਦਾ। ਕਹਿੰਦੇ ਕੋਈ ਨਹੀਂ ਜਾਣ ਸਕਦਾ। ਤੇ ਇਹ ਪ੍ਰਮਾਤਮਾ ਨੇ ਜੋ ਬਿੱਦ ਬਣਾਈ ਹੈ ਉਹ ਹੋਣਾ ਹੀ ਹੈ, ਉਹਦੇ ਹੁਕਮ ਵਿੱਚ ਹੈ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੋ ਕਿਛ ਕੀਆ ਸੋ ਏਕਾ ਵਾਰ, ਕਰ ਕਰ ਵੇਖਿਆ ਨਜ਼ਰ ਨਿਹਾਲ। ਨਜ਼ਰ ਕਰਕੇ ਬਖਸ਼ਿਸ਼ ਕਰਕੇ ਆਪ ਹੀ ਦੇਖ ਰਹੇ ਸਭ ਨੂੰ। ਭੂਲ ਚੁੱਕ ਆਪਣਾ ਬਾਰਿਕ ਰਾ ਬਖਸ਼ਿਆ, ਪਾਰਬ੍ਰਹਮ ਪਰ ਭਗਵਾਨਾ। ਇੱਥੇ ਅਨਵੇ ਅਰਥ ਹੋਣਗੇ, ਮੇਰਾ ਜਿਹੜਾ ਪਾਰਬ੍ਰਹਮ ਭਗਵਾਨ ਹੈ, ਜਿਹੜਾ ਲਖਣ ਤੋਂ ਪਰੇ ਹੈ, ਜਿਹੜਾ ਸਭ ਦਾ ਮਾਲਕ ਹੈ, ਉਹਨੇ ਭੂਲ ਭਾਵ ਗਲ ਗਲਤੀ ਦੇ ਨਾਲ ਚੂਕ, ਜਿਹੜੀ ਵਿਸ਼ੇ ਵਿਕਾਰਾਂ ਵਸ ਹੋ ਕੇ ਕੋਈ ਗਲਤੀ ਹੋ ਗਈ ਹੋਵੇ, ਆਪਣਾ ਬਾਰਕ ਬਖਸ਼ਿਆ, ਮੈਨੂੰ ਆਪਣਾ ਬਾਲਕ ਜਾਣ ਕੇ ਮੇਰੀਆਂ ਭੁੱਲਾਂ ਚੁੱਕਾਂ ਗਲਤੀਆਂ ਨੂੰ ਛੱਡ ਦਿੱਤਾ ਹੈ। ਔਗੁਣ ਕੋ ਨਾ ਚਿਤਾਰਦਾ ਮੇਰਾ ਪ੍ਰਭ ਸੋਈ, ਮੇਰਾ ਕੋਈ ਗੁਣ ਨਹੀਂ, ਔਗੁਣ ਨਹੀਂ ਚਿਤਾਰਦਾ, ਉਹ ਮੇਰੇ ਗੁਣਾਂ ਨੂੰ ਪਰਖ ਕੇ ਮੈਨੂੰ ਸਹੀ ਰਸਤੇ ਪਾ ਦਿੰਦਾ ਹੈ। ਅਨੇਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ ਮੁਕਤ ਪਈ। ਮੇਰੇ ਅਨੇਕਾਂ ਕੀਤੇ ਪਾਪ ਚਿਤ ਚੇਤ ਅਚਿਤ, ਚੇਤ ਅਚੇ ਅਚੰਤ, ਜਿਹੜੇ ਜਾਣ ਕੇ ਜਾਂ ਅਣਜਾਣੇ 'ਚ ਗਲਤੀਆਂ ਹੋਈਆਂ, ਪਾਪ ਹੋਏ ਨੇ, ਪਰ ਹਰਿਆ ਮੇਰੇ ਦੂਰ ਕਰ ਦਿੱਤੇ ਨੇ। ਬੰਧਨ ਕਾਟੇ ਮੁਕਤ ਪਏ, ਮੇਰੇ ਸਾਰੇ ਜਮਾਂ ਦੇ ਫਾਹੇ ਜਿਹੜੇ ਸਨ ਉਹ ਕੱਟ ਕੇ ਮੈਨੂੰ ਮੁਕਤ ਕਰ ਦਿੱਤਾ ਹੈ। ਅੰਧਕੂਪ ਮਹਾਘੋਰ ਤੇ ਬਾਹ ਪਕੜ ਗੁਰ ਕਾਢ ਲਈਏ। ਅੰਧਕੂਪ ਕਿਹੜਾ? ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿਹੜੇ ਅਗਿਆਨਤਾ ਰੂਪੀ ਗਲਤੀਆਂ, ਅਗਿਆਨਤਾ ਰੂਪੀ ਜਿਹੜੇ ਕਹਿ ਲਈਏ ਸੰਸੇ ਨੇ, ਉਹ ਮੇਰੇ ਦੂਰ ਕਰ ਦਿੱਤੇ ਨੇ ਮੇਰੇ ਸਤਿਗੁਰੂ ਨੇ। ਮੈਨੂੰ ਇਸ ਅਗਿਆਨਤਾ ਰੂਪੀ ਸਮੁੰਦਰ ਤੋਂ ਕੱਢ ਕੇ, ਅੰਧ ਅੰਨੇ ਖੂਹ ਚੋਂ ਕੱਢ ਕੇ, ਜਿਹਨੂੰ ਕਿਹਾ ਸੰਸਾਰ ਸੰਸਾਰ ਹੈ, ਇਹਦੇ ਵਿੱਚੋਂ ਕੱਢ ਕੇ ਮੋਹ ਮਹਾ ਘੋਰ ਤੇ, ਬਹੁਤ ਵੱਡਾ ਇਹ ਘੋਰ ਹੈ, ਬਾਹ ਪਕੜ ਗੁਰ ਕੱਢ ਲਈਏ, ਮੈਨੂੰ ਬਾਹ ਪਕੜ ਕੇ ਕੱਢ ਲਿਆ। ਕਿ ਜਿਹਨੂੰ ਸਤਿਗੁਰੂ ਕਹਿੰਦੇ ਨੇ ਗਹਿ ਗੱਚ ਪ੍ਰਿਉ ਕੁਟੰਬ ਕੈ ਕੰਠੈ ਰਹਿ ਗਇਓ ਰਾਮ। ਜਿਹਨੂੰ ਸਤਿਗੁਰੂ ਕਹਿੰਦੇ ਨੇ ਗਹਿ ਗੱਚ ਪਰਿਵਾਰ ਦੀ ਗਹਿ ਗੱਚ ਵਿੱਚ ਹੀ ਲੱਗਿਆ ਰਿਹਾ, ਪਰ ਮੇਰੇ ਸਤਿਗੁਰੂ ਨੇ ਕਿਰਪਾ ਕਰਕੇ ਬਾਹ ਪਕੜ ਕੇ ਆਪ ਕੱਢ ਲਿਆ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਣ ਹਾਰੇ। ਮੇਰੇ ਸਾਰੇ ਜਿਹੜੇ ਨਿਰਭਉ ਭਏ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪਾਣੀ ਛੁਟੈ। ਹੁਣ ਨਿਰਭਉ ਨੂੰ ਜਪੇ ਤੇ ਨਿਰਭਉ ਹੋਇਆ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਬੰਧਨ ਕੱਟੇ ਗਏ, ਸਾਰੇ ਭਉ ਡਰ ਖਤਮ ਹੋ ਗਏ। ਨਿਰਭਉ ਭਏ, ਹੁਣ ਨਿਰਭਉ ਹੋ ਗਏ, ਸਗਲ ਭਉ ਮਿਟਿਆ, ਸਾਰੇ ਤਰ੍ਹਾਂ ਦੇ ਡਰ ਖਤਮ ਹੋ ਗਏ, ਜੰਮਣ ਮਰਨ ਦਾ ਸਭ ਤੋਂ ਵੱਡਾ ਡਰ। ਰਾਖੇ ਰਾਖਣ ਹਾਰੇ, ਉਹ ਰੱਖਿਆ ਮੈਨੂੰ ਮੇਰੇ ਪਰਮਾਤਮਾ ਨੇ, ਕਿਉਂਕਿ ਮੈਂ ਉਹਦਾ ਆਸਰਾ ਤੱਕਿਆ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਮੇਰੇ ਸਤਿਗੁਰੂ, ਇਹੋ ਜਿਹੀ ਤੇਰੀ ਦਾਤ ਹੈ ਮੇਰੇ ਪਰਮਾਤਮਾ, ਤੂੰ ਆਪ ਬਖਸ਼ਿਸ਼ ਕਰਕੇ ਮੇਰੇ ਲੋਕ ਦੇ ਪਰਲੋਕ ਦੇ ਸਾਰੇ ਕਾਰਜ ਪਰਮਾਰਥ ਦੇ ਸਵਾਰ ਦਿੱਤੇ ਨੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਗੁਣਾਂ ਦੇ ਖਜ਼ਾਨਾ ਮੇਰਾ ਜਿਹੜਾ ਸਾਹਿਬ ਹੈ, ਉਹ ਜਿਹੜਾ ਮੇਰਾ ਮਾਲਕ ਹੈ, ਮੈਨੂੰ ਮਨ ਵਿੱਚ ਮਿਲ ਗਿਆ। ਮਨ ਮਨ ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਭਾਵ ਮਨ ਦੇ ਵਿੱਚ ਮੈਨੂੰ ਮਿਲ ਗਿਆ। ਸਰਣ ਪਿਆ ਨਾਨਕ ਸੁਹੇਲਾ, ਤੇਰੀ ਸ਼ਰਨ ਪੈ ਪੈ ਕੇ ਮੇਰੇ ਪ੍ਰਮਾਤਮਾ ਦਾਸ ਨਾਨਕ ਸੁਹੇਲਾ ਹੋ ਗਿਆ, ਸੁਖੀ ਹੋ ਗਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ, ਸੀਸ ਕਤੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।